ਉਹ ਉਧਰ ਚਾਹੀਦਾ ਭਾਈ। ਬਾਗਰ ਦੇ ਦਿਓ ਪਰਚੀ ਉਹਨਾਂ ਨੂੰ।
ਸੰਧੂ ਸਾਹਿਬ ਵੱਲੋਂ ਹੁਕਮ ਹੋਇਆ ਕਿ ਮੈਂ ਜਿਹੜੇ ਕੁਝ ਬੁਲਾਰੇ ਹੈਗੇ, ਜਿਨ੍ਹਾਂ ਨੇ ਵਿਚਾਰ ਰੱਖਣੇ ਨੇ, ਉਹਨਾਂ ਦੇ ਨਾਮ ਬੋਲਦਾ। ਇਹ ਫੈਸਲਾ ਕੀਤਾ ਗਿਆ ਕਿ ਪੰਜ ਕੁ ਮਿੰਟ ਵਿੱਚ ਜਿਹੜੀ ਗੱਲ ਆ ਉਹ ਆਪਣੀ ਨਿਬੇੜ ਦੇਣ ਸਾਥੀ ਜਿਹੜੇ ਬੋਲਣਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਡਾਕਟਰ ਰਕੇਸ਼ ਸ਼ਰਮਾ ਜੀ।
ਮੈਂ ਚਾਹ ਮੈਂ ਚਾਹ ਵੀ ਬੋਲੂੰਗਾ।
ਹੈ ਜੀ,
ਚਾਹ
ਚਾਹ ਪੀ ਕੇ
ਆਉਂਦੇ ਮੁੱਢ ਜੇ ਗਰਮ ਹੋ ਜਾਣਗੇ।
ਸੁਖਦੇਵ ਸਿੰਘ ਔਲਖ ਸਾਹਿਬ ਉਹ ਆ ਜਾਣ ਤੇ
ਪ੍ਰਧਾਨਗੀ ਮੰਡਲ ਤੇ ਹਾਜ਼ਰੀਨ ਦੋਸਤੋ, ਦੋ ਗੱਲਾਂ ਤਾਂ ਪਹਿਲਾਂ ਕਲੀਅਰ ਹੋ ਗਈਆਂ ਜਿਹੜੀਆਂ ਸਵਾਲਾਂ ਦੇ ਘੇਰੇ ਵਿੱਚ ਸੀ। ਪਵਨ ਜੀ, ਇਹ ਕਾਨੂੰਨ ਆਪ ਵੀ ਲਾਗੂ ਕਰੋ।
ਇਹ ਬੀੜੀ ਲੈਂਦੀ ਆ ਹੁਣ।
ਪਹਿਲਾਂ ਇਹ ਸੀ ਕਿ ਸਮਾਗਮ ਕਦੋਂ ਤੇ ਕਿੱਥੇ, ਇਹ ਕਲੀਅਰ ਹੋ ਗਿਆ। ਬਰਨਾਲੇ ਹੋਊਗਾ, ਛੱਬੀ ਰਾਤ ਨੂੰ ਹੋਊਗਾ, ਐਤਵਾਰ ਦਿਨ ਹੋਊਗਾ। ਇਹ ਸਵਾਲ ਜਿਹੜਾ ਆਪਣੇ ਆਪ 'ਚ ਹੀ ਸੰਪੂਰਨ ਖਤਮ ਹੋ ਗਿਆ। ਹੁਣ ਇੱਕ ਸਵਾਲ ਤਾਂ ਪਹਿਲਾਂ ਇਹ ਹੈ ਕਿ ਪੰਜਾਬੀ ਸਾਹਿਤ ਅਕਾਦਮੀ ਦੀ ਚੋਣ ਹੈ, ਮਾਰਚ ਦੇ ਵਿੱਚ ਆਉਣੀ ਹੈ। ਅਸੀਂ ਪਹਿਲਾਂ ਵੀ ਚੋਣਾਂ ਲੜਦੇ ਰਹੇ ਹਾਂ, ਇਹਦੇ ਤੋਂ ਅਸੀਂ ਮੁਨਕਰ ਨਹੀਂ ਹੁੰਦੇ ਵੀ ਅਸੀਂ ਕਹਿੰਦੇ ਵੀ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਕਹਿੰਦੇ ਵੀ ਤੁਸੀਂ ਆਜ਼ਾਦ ਤੌਰ ਤੇ ਆਪਣੇ ਨੁਮਾਇੰਦੇ ਭੇਜ ਦਿਓ। ਅਸੀਂ ਬਕਾਇਦਾ ਤੌਰ ਤੇ ਪੈਨਲ ਬਣਾ ਕੇ ਭੇਜਦੇ ਹਾਂ। ਇੱਕ ਦੋ ਵਾਰੀ ਅਸੀਂ ਗੱਠਜੋੜ ਵੀ ਕੀਤਾ, ਪਰ ਉਹ ਗੱਠਜੋੜ ਦੇ ਸਾਨੂੰ ਨਤੀਜੇ ਕੋਈ ਬਾਹਲੇ ਮਕਬੂਲ ਨਹੀਂ ਨਿਕਲੇ। ਉਹ ਅੱਜ ਇੱਥੇ ਫੈਸਲਾ ਕਰਨਾ ਚਾਹੀਦਾ, ਕਿਉਂਕਿ ਸਾਡੇ ਇਜਲਾਸ ਤੋਂ ਪਹਿਲਾਂ ਸਾਹਿਤ ਅਕਾਦਮੀ ਦਾ ਇਜਲਾਸ ਆਉਣਾ ਹੈ, ਉਹ ਮਾਰਚ ਦੇ ਵਿੱਚ ਆਊਗਾ। ਮਾਰਚ ਦਾ ਕਿਹੜਾ ਐਤਵਾਰ ਉਹ ਨਿਰਧਾਰਿਤ ਦੇ ਪੰਦਰਾਂ ਮਾਰਚ।
ਜੀ, ਪੰਦਰਾਂ ਮਾਰਚ।
ਹਾਂਜੀ, ਤੈਅ ਹੋ ਗਿਆ।
ਤੈਅ ਹੋ ਗਈ ਇਹ।
ਤੇ ਸਾਨੂੰ ਅੱਜ ਇਸ ਹਾਊਸ ਦੇ ਵਿੱਚੋਂ ਇਹ ਗੱਲ ਤੈਅ ਕਰਕੇ ਉੱਠਣਾ ਚਾਹੀਦਾ ਹੈ ਵੀ ਅਸੀਂ ਜਿਹੜੀ ਪੰਜਾਬੀ ਸਾਹਿਤ ਅਕਾਦਮੀ ਦੀ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ, ਜਿਹੜਾ ਚੋਣ ਦੇ ਵਿੱਚ ਹਿੱਸਾ ਲੈਣਾ, ਇੱਕ ਧਿਰ ਬਣ ਕੇ ਲੈਣਾ ਜਾਂ ਬਾਹਰ ਖੜ੍ਹ ਕੇ ਲੈਣਾ ਜਾਂ ਕੀ ਕਰਨਾ, ਜਾਂ ਸਾਡੇ ਨੁਮਾਇੰਦੇ ਉੱਥੇ ਕਿਵੇਂ ਜਾਣਗੇ, ਕਿਵੇਂ ਅਸੀਂ ਕਰਾਂਗੇ, ਕੀ ਗੱਠਜੋੜ ਕਰਨਾ ਵਾਜਬ ਆ ਜਾਂ ਨਹੀਂ ਵਾਜਬ, ਇਹਦੇ ਉੱਤੇ ਗੰਭੀਰ ਰੂਪ ਦੇ ਵਿੱਚ ਸਾਨੂੰ ਵਿਚਾਰ ਕਰਨਾ ਚਾਹੀਦਾ। ਮੇਰੀ ਗੱਲ ਨੋਟ ਕਰ ਲਿਓ।
ਤੁਸੀਂ ਦੱਸੋ ਆਪਣੇ ਵਿਚਾਰ, ਸੋ ਤੋਂ ਪੁੱਛ ਰਹੇ ਹਾਂਗੇ ਵੀ ਕੀ ਹੋਣਾ ਚਾਹੀਦਾ।
ਮੈਂ ਤਾਂ ਬਿਜੀ ਹਾਂ। ਤੁਸੀਂ ਆਪਦੇ ਵਿਚਾਰ ਦੱਸੋ।
ਇਹਦਾ ਵਿਚਾਰ ਤਾਂ ਫੈ- ਹਾਊਸ ਨੇ ਫੈਸਲਾ ਕਰਨਾ, ਮੈਂ ਤਾਂ ਦੱਸਦਾ ਵੀ ਆ।
ਨਾ ਨਾ, ਤੂੰ ਹਾਊਸ 'ਚੋਂ ਆ, ਹਾਊਸ ਤੋਂ ਤੁਸੀਂ ਤੁਸੀਂ ਹਾਊਸ 'ਚੋਂ ਬੋਲੋ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਠੀਕ ਹੈ। ਹਾਂ, ਅਸੀਂ ਇਹ ਕਹਿਣਾ ਚਾਹੁੰਦੇ ਵੀ ਪਿਛਲੇ ਸਾਲ ਅ, ਅ, ਜਿਹੜਾ ਅ, ਇਜਲਾਸ ਹੋਇਆ ਸੀ ਪਿਛਲਾ, ਉਹਦੇ ਵਿੱਚ ਅਸੀਂ ਕੇਂਦਰੀ ਲਿਖਾਰੀ ਸਭਾ ਜਿਹੜੀ ਰਜਿਸਟਰਡ ਸੀ, ਉਹਦੇ ਨਾਲ ਅਸੀਂ ਅਲਾਇੰਸ ਕਰਿਆ ਸੀ, ਪਰ ਉਹਦੇ ਵਿੱਚ ਸਾਨੂੰ ਕੋਈ ਤਜਰਬਾ ਕੋਈ ਵਧੀਆ ਨਿਕਲਿਆ। ਮੇਰਾ ਖਿਆਲ ਹੈ ਕੋਈ ਹੋ ਸਕਦਾ ਵੀ ਤੁਹਾਨੂੰ ਵਧੀਆ ਲੱਗਿਆ ਹੋਵੇ, ਕਿਉਂਕਿ ਉਹਨਾਂ ਨੇ ਸਾਡੇ ਨੁਮਾਇੰਦੇ ਸੀ ਜਿਹੜੇ, ਜਿਨ੍ਹਾਂ ਨੂੰ ਅਸੀਂ ਸਾਡੇ ਪੈਨਲ 'ਚ ਬਣਾਇਆ ਸੀ, ਤਾਂ ਉਹ ਪਿੱਛੇ ਰਹਿ ਗਏ ਔਰ ਖੱਬੇ ਸੱਜੇ ਵਾਲੇ ਮੂਹਰੇ ਨਿਕਲ ਗਏ।
ਕੋਈ ਗੱਲ।
ਤੇ ਇਸ ਕਰਕੇ ਇਹਦੇ ਵਿੱਚ ਵਿਚਾਰ ਰੱਖਣਾ ਚਾਹੀਦਾ ਵੀ ਸਾਨੂੰ ਆਜ਼ਾਦਾਨਾ ਤੌਰ ਤੇ ਚੋਣ ਲੜਨੀ ਚਾਹੀਦੀ ਹੈ, ਚਾਹੇ ਸਾਡੇ ਮੈਂਬਰ ਘੱਟ ਹੋਣ ਜਾਂ ਵੱਧ ਹੋਣ। ਦੂਸਰੀ ਗੱਲ, ਜਿਹੜਾ ਸਾਡਾ ਇਜਲਾਸ ਹੈ ਕੇਂਦਰੀ ਸਭਾ ਦਾ, ਇਹਦੇ ਵਿੱਚੋਂ ਪਿਛਲੇ ਸਮੇਂ ਵਿੱਚ ਦੋ ਗੱਲਾਂ ਗਾਇਬ ਰਹੀਆਂ। ਤਾਂ ਮੈਂ ਮਤਲਬ ਕਾਫੀ ਲੰਮੇ ਸਮੇਂ ਤੋਂ ਮਤਲਬ ਸੰਸਥਾ ਨਾਲ ਜੁੜਿਆ ਹੋਇਆ, ਜਾਂ ਇਹ ਕਹਿ ਲਈਏ ਵੀ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਵੰਡ ਤੋਂ ਪਹਿਲਾਂ ਦੇ ਅਸੀਂ ਮੈਂਬਰ ਹਾਂ। ਇੱਕ ਤਾਂ ਇਹ ਸੀ ਵੀ ਜਦੋਂ ਅਸੀਂ ਇਜਲਾਸ ਕਰਦੇ ਸੀ, ਇਜਲਾਸ ਦੇ ਵਿੱਚ ਪੈਨਲ ਬਣਦਾ ਸੀ ਇੱਕ ਜਿਹੜੀ ਨਵੀਂ ਟੀਮ ਦਾ, ਉਹ ਉਸ ਦਿਨ ਚੋਣ ਵਾਲੇ ਦਿਨ ਪੰਦਰਾਂ ਮਿੰਟ ਪਹਿਲਾਂ, ਵੀਹ ਮਿੰਟ ਪਹਿਲਾਂ ਇੱਕ ਕਾਰਜਕਾਰਨੀ ਦੀ ਮੀਟਿੰਗ ਦੇ ਵਿੱਚ ਤੈਅ ਹੁੰਦਾ ਸੀ, ਤੇ ਉਹ ਪਿਛਲੇ ਦੋ ਤਿੰਨ ਟਰਮਾਂ 'ਚ ਨਹੀਂ ਹੋਇਆ। ਇਹ ਕਰਨਾ ਚਾਹੀਦਾ, ਕਿਉਂਕਿ ਕਾਰਜਕਾਰਨੀ ਦੀ ਮੀਟਿੰਗ ਅੱਧਾ ਘੰਟਾ ਅੱਗੋਂ ਰੱਖ ਕੇ ਉਹਦੇ ਵਿੱਚ ਜਿਹੜਾ ਪੈਨਲ ਵਿਚਾਰਿਆ ਜਾਵੇ ਵੀ ਫਲਾਂ ਫਲਾਂ ਬੰਦੇ ਅਸੀਂ ਫਲਾਂ ਫਲਾਂ ਕੰਮ ਵਾਸਤੇ ਲਾ ਰਹੇ ਹਾਂ। ਇੱਕ ਗੱਲ। ਦੂਸਰੀ ਗੱਲ ਇਹਦੇ ਨਾਲ ਹੀ ਜੁੜੀ ਵੀ ਹੈ, ਇਜਲਾਸ ਹੋਣ ਤੋਂ ਬਾਅਦ ਅਸੀਂ ਰਿਵਿਊ ਕਰਦੇ ਹੁੰਦੇ ਸੀ। ਅਸੀਂ ਬਰਨਾਲੇ ਵੀ ਕਰਿਆ ਸੀ, ਧੂਰੀ ਵੀ ਕਰਿਆ ਸੀ, ਕਈ ਥਾਈਂ ਕਰਿਆ, ਤੇ ਪਿਛਲੇ ਤਿੰਨ ਚਾਰ ਟਰਮਾਂ ਤੋਂ ਉਹ ਜਿਹੜਾ ਮਤਲਬ ਇਜਲਾਸ ਦਾ ਰਿਵਿਊ ਆ ਉਹ ਗਾਇਬ ਹੈ। ਉਹ ਸਾਨੂੰ ਕਰਨਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ, ਜਿਵੇਂ ਹੁਣ ਸਾਹਿਤ ਅਕਾਦਮੀ ਦਾ ਵੀ ਇਜਲਾਸ ਹੋਣਾ, ਅਸੀਂ ਉਹਦੇ ਵਿੱਚੋਂ ਕੀ ਖੱਟਿਆ, ਕੀ ਕਮਾਇਆ, ਸਾਨੂੰ ਉਹਦੇ ਤੇ ਵੀ ਨੋਟਿਸ ਲੈਣਾ ਚਾਹੀਦਾ। ਜੇ ਅਸੀਂ ਜਥੇਬੰਦਕ ਤੌਰ ਤੇ ਕਮਜ਼ੋਰ ਹੋਵਾਂਗੇ ਤਾਂ ਅਸੀਂ ਮੂਹਰੇ ਨਹੀਂ ਜਾ ਸਕਦੇ। ਸਾਨੂੰ ਇਹ ਉਸ ਫਰੰਟ ਤੇ ਵੀ ਪੂਰਾ ਕੰਮ ਕਰਨਾ ਚਾਹੀਦਾ। ਤੇ ਤੀਸਰੀ ਗੱਲ ਇਹ ਹੈ ਵੀ ਮਤਲਬ ਸਾਡੇ ਕੋਲੇ ਇੱਕ ਸੌ ਅਠਾਰਾਂ ਸਭਾਵਾਂ ਸੀ ਸੂਚੀ ਮੁਤਾਬਕ, ਸਤਾਰਾਂ ਅਠਾਰਾਂ ਸੌ ਮੈਂਬਰ ਸੀ। ਤਾਂ ਉਹਦੇ ਵਿੱਚੋਂ ਜਦੋਂ ਅਸੀਂ ਲੁਧਿਆਣੇ ਇਜਲਾਸ ਕਰਦੇ ਹਾਂ, ਪਿਛਲਾ ਜਿਹੜਾ ਕਰਿਆ ਸੀ, ਤਾਂ ਢਾਈ ਤਿੰਨ ਸੌ ਮੈਂਬਰ ਦੀ ਹਾਜ਼ਰੀ ਸੀ ਸਾਡੇ ਕੋਲੇ। ਸਾਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ ਵੀ ਬਾਕੀ ਦੇ ਬੰਦੇ ਸਾਡੇ ਕਿੱਥੇ ਗਏ। ਜਦੋਂ ਕਿ ਮੇਰੀ ਸਭਾ ਹੀ ਲਾ ਲਓ ਵੀ ਸ਼ੇਰਪੁਰ ਦੇ ਵਿੱਚ ਅਸੀਂ ਐਤਕੀ ਪੈਂਤੀ ਮੈਂਬਰਾਂ ਦੀ ਸੂਚੀ ਦਿੱਤੀ ਹੈ, ਪਿਛਲੇ ਸਾਲ ਸਾਡੇ ਕੋਲ ਪਿਛਲੇ ਸਾਲ ਚਾਲੀ ਸੀ।
ਪਰ ਅਸੀਂ ਕੋਸ਼ਿਸ਼ ਕਰਦੇ ਵੀ ਅਸੀਂ ਵੱਧ ਤੋਂ ਵੱਧ ਮੈਂਬਰ ਉੱਥੇ ਲੈ ਕੇ ਜਾਈਏ। ਵੀ ਜਿਹੜੇ ਬਾਕੀ ਦੇ ਨਹੀਂ ਆਉਂਦੇ, ਉਹ ਕਿਉਂ ਨਹੀਂ ਆਉਂਦੇ ਤੇ ਕੀ ਕਾਰਨ ਹੈ? ਇਹ ਸਵਾਲ ਮੇਰੇ ਮੂਹਰੇ ਜਿਹੜੀ ਬੈਠੀ ਆ ਸਾਰੀ, ਇਹ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਬੈਠੀ ਹੈ ਤੇ ਇਧਰ ਇਹ ਕਰੀਮ ਬੈਠੀ ਹੈ। ਇਹਨਾਂ ਨੇ ਦਾ ਫਰਜ਼ ਬਣਦਾ ਵੀ ਸੋਚੋ ਵੀ ਅਸੀਂ ਕਿਉਂ ਪਿੱਛੇ ਰਹਿ ਰਹੇ ਹਾਂ, ਸਾਡੀ ਮੈਂਬਰਸ਼ਿਪ ਕਿਉਂ ਘਟ ਰਹੀ ਹੈ, ਉਹਦੇ ਕਾਰਨ ਕੀ ਨੇ? ਕੁਛ ਉਹਦੇ ਬੁਨਿਆਦੀ ਕਾਰਨ ਹੋਣਗੇ, ਕੁਝ ਸਿਧਾਂਤਕ ਕਾਰਨ ਹੋਣਗੇ। ਉਹਨਾਂ ਕਾਰਨਾਂ ਤੇ ਅਸੀਂ ਪਕੜ ਤੇਜ਼ ਕਰੀਏ, ਨਾ ਕਿ ਮਤਲਬ ਉਹਨੂੰ ਢਿੱਲੇ ਛੱਡੀਏ। ਜਿਵੇਂ ਹੁਣ ਕਈ ਵਾਰੀ ਇਹ ਵੀ ਗੱਲ ਆ ਜਾਂਦੀ ਵੀ ਜੇ ਨਹੀਂ ਆਉਂਦੇ ਕੋਈ ਬੰਦੇ ਤਾਂ ਉਹਨਾਂ ਨੂੰ ਛੱਡ ਦਿਓ, ਤਾਂ ਫਿਰ ਸਾਡੇ ਕੋਲ ਰਹਿ ਕੀ ਜਾਊਗਾ? ਜੇ ਅਸੀਂ ਜਿਹੜੇ ਬੰਦੇ ਨੂੰ ਇਕੱਲਾ ਸਿਰਫ ਬੋਕਸ ਹੀ ਭਰ ਲੈਂਦੇ ਹਾਂ, ਸਾਡੇ ਕੋਲ ਮੈਂਬਰਸ਼ਿਪ ਵੀ ਨਹੀਂ ਆਈ, ਉਹ ਸਾਡੀਆਂ ਮੀਟਿੰਗਾਂ ਦੇ ਵਿੱਚ ਨਹੀਂ ਆਉਂਦੇ, ਫਿਰ ਅਸੀਂ ਵੀ ਇੱਕ ਕਿਸਮ ਦੀ ਕੁਤਾਹੀ ਕਰ ਰਹੇ ਹਾਂ ਵੀ ਜਿਹੜੇ ਹੱਕਾਂ 'ਤੇ ਅਸੀਂ ਲੜਨ ਵਾਸਤੇ ਕਹਿੰਦੇ ਹਾਂ ਤਾਂ ਅਸੀਂ ਆਪਦਾ ਹੱਕ ਅਸੀਂ ਲੋਕਾਂ ਨੂੰ ਕਿਉਂ ਕਰਵਾਈਏ? ਇਹਦੇ ਉੱਤੇ ਉਚੇਚੇ ਤੌਰ ਤੇ ਵਿਚਾਰ ਕਰਨੀ ਚਾਹੀਦੀ ਹੈ ਵੀ ਸਾਡੀ ਭਰਤੀ ਦਾ ਘਟਣ ਦਾ ਕਾਰਨ ਕੀ ਹੈ ਤੇ ਇਹਨੂੰ ਵਧਾਉਣ ਦੇ ਢੰਗ ਕੀ ਨੇ, ਤਾਂ ਕਿ ਅਸੀਂ ਆਉਣ ਵਾਲੀ ਜਿਹੜੀ ਗੱਲ ਹੈ ਉਹ ਅਸੀਂ ਸਹੀ ਢੰਗ ਨਾਲ ਮਨਾ ਸਕੀਏ। ਤੀਸਰੀ ਗੱਲ, ਇਹਨਾਂ ਦੇ ਵਿਚਾਲੇ ਸਾਡੀ ਆਉਣੀ ਹੈ ਜਿਹੜੀ ਇਹਨਾਂ ਦੋਹਾਂ ਇਜਲਾਸਾਂ ਤੋਂ ਪਹਿਲਾਂ ਆਉਣੀ ਹੈ ਇੱਕੀ ਫਰਵਰੀ, ਉਹਦੇ ਉੱਤੇ ਜਿਹੜੀ ਗੱਲ ਸੀ ਉਹ ਸਾਨੂੰ ਪੱਕੇ ਤੌਰ ਤੇ ਕਰਨੀ ਚਾਹੀਦੀ ਹੈ। ਇਹ ਨਹੀਂ ਛੱਡਣਾ ਚਾਹੀਦਾ ਵੀ ਸਾਨੂੰ ਢੋਲ ਤੋਂ ਸੰਗ ਲੱਗਦੀ ਹੈ। ਠੀਕ ਹੈ, ਤੁਸੀਂ ਇਹੋ ਜਿਹੇ ਵੀ ਅਸੀਂ ਪ੍ਰੋਗਰਾਮ ਕਰੇ ਨੇ ਵੀ ਅਸੀਂ ਪੰਜ ਬੰਦੇ ਇਕੱਠੇ ਹੋਏ ਸ਼ੇਰਪੁਰ, ਬਕਾਇਦਾ ਤੌਰ ਤੇ ਬੈਨਰ ਬਣਾ ਕੇ ਫੋਟੋਆਂ ਲਾਈਆਂ, ਕਵਰਿੰਗ ਕਰਾਈ ਔਰ ਮਾਰਚ ਕਰਿਆ। ਪੰਜ ਬੰਦੇ ਤੁਰੇ ਸੀ। ਜਦੋਂ ਅਸੀਂ ਜਿੱਥੇ ਜਾ ਕੇ ਬੰਦ ਕਰਨਾ ਸੀ, ਉੱਥੇ ਪੱਚੀ ਬੰਦੇ ਸਾਡੇ ਨਾਲ ਉਹ ਬੰਦੇ ਹੋ ਗਏ ਸੀ ਜਿਨ੍ਹਾਂ ਨੂੰ ਪੰਜਾਬੀ ਨਾਲ ਜਾਂ ਪੰਜਾਬੀ ਦੇ ਮਸਲੇ ਨਾਲ ਵੀ ਨਹੀਂ ਸੀ ਪਤਾ, ਪਰ ਉਹ ਸਾਡੇ ਨਾਲ ਫੋਟੋਆਂ 'ਚ ਖੜੇ। ਉਹ ਜਦੋਂ ਅਖਬਾਰ ਦੇ ਵਿੱਚ ਕਵਰਿੰਗ ਹੋਈ ਤਾਂ ਘੱਟੋ ਘੱਟ ਲੋਕਾਂ 'ਚ ਜਾਂ ਸਰਕਾਰ ਵਿੱਚ ਇਹ ਗੱਲ ਤਾਂ ਗਈ ਨਾ ਵੀ ਹਾਂ, ਸ਼ੇਰਪੁਰ 'ਚ ਕੁਛ ਹੋਇਆ। ਜੇ ਤੁਸੀਂ ਕਹੋਗੇ ਵੀ ਸਿਰਫ ਅੰਦਰ ਬੈਠ ਕੇ ਮੀਟਿੰਗ ਕਰ ਲਈ, ਠੀਕ ਹੈ, ਉਹਦਾ ਕੋਈ ਮਾਇਨਾ ਨਹੀਂ ਰੱਖਦਾ। ਕੇਰਾਂ ਸੜਕ ਤੇ ਜਾਓ, ਢੋਲ ਲੈ ਕੇ ਜਾਓ। ਮੰਨ ਲਓ ਜੇ ਢੋਲ ਦਾ ਪ੍ਰਬੰਧ ਨਹੀਂ ਹੁੰਦਾ ਤਾਂ ਪਰ ਸੜਕ ਤੇ ਸਾਨੂੰ ਬੈਨਰ ਲੈ ਕੇ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਤੁਸੀਂ ਆਪਣੀ ਗੱਲ ਕਿਹੜੀ ਲੋਕਾਂ ਵਾਸਤੇ ਕਹਿਣੀ ਆ।
ਨਾਅਰੇ ਵੀ ਲਾਉਣੇ ਚਾਹੀਦੇ ਨੇ।
ਸਾਨੂੰ ਸ਼ਰਮ ਦੀ ਗੱਲ ਤਾਂ ਇਹ ਆ ਵੀ ਅਸੀਂ ਪੰਜਾਬੀ ਆ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਭਾਸ਼ਾ ਦੀ ਮੰਗ ਕਰਦੇ ਆ। ਦੁਰਫਟੇ ਨੂੰ ਸਾਡੀ ਸਰਕਾਰ ਦਾ ਜਾਂ ਸਾਡੇ ਨੁਮਾਇੰਦਿਆਂ ਦਾ, ਜਾਂ ਅਸੀਂ ਉਹਨਾਂ ਨਾਲ ਸਾਂਝ ਭਾਲੀ ਰੱਖਦੇ ਹਾਂ ਜਿਹੜੇ ਉਹਨਾਂ ਦੇ ਖਿਲਾਫ ਨਹੀਂ ਬੋਲਦੇ। ਕਿਉਂ? ਜਦੋਂ ਚੋਣਾਂ ਆਉਣੀਆਂ ਨੇ ਮੂਹਰੇ ਸਤਾਈ ਦੇ ਵਿੱਚ, ਮੇਰਾ ਆਪਣਾ ਇਹ ਨਿੱਜੀ ਵਿਚਾਰ ਹੈ, ਤੁਹਾਡੇ ਵਿੱਚ ਆਵੇ ਚੰਗੀ ਗੱਲ ਹੈ, ਵੀ ਜਦੋਂ ਕੋਈ ਵੀ ਐਮ ਐਲ ਏ, ਕੋਈ ਵੀ ਮੰਤਰੀ, ਕੋਈ ਵੀ ਵੋਟਾਂ ਮੰਗਣ ਆਉਂਦਾ ਹੈ ਤਾਂ ਉਹਦੇ ਮੂਹਰੇ ਬਾਕੀ ਦੇ ਮੁੱਦਿਆਂ ਤੋਂ, ਇਲਾਕੇ ਦੇ ਮੁੱਦਿਆਂ ਤੋਂ, ਆਪਦੇ ਸ਼ਹਿਰ ਦੇ ਮੁੱਦਿਆਂ ਤੋਂ ਬਿਨਾਂ ਮਾਂ ਬੋਲੀ ਦਾ ਮੁੱਦਾ ਰੱਖਣਾ ਚਾਹੀਦਾ ਵੀ ਤੁਸੀਂ ਦੱਸੋ ਸਾਡੇ ਬਾਰੇ ਕੀ ਕਰੋਗੇ। ਤੁਸੀਂ ਬਾਹਰਲੇ ਮੁਲਕ ਤੋਂ ਆਏ ਹੋ, ਤੁਸੀਂ ਵੀ ਪੰਜਾਬੀ ਹੋ ਨਾ, ਤੁਹਾਡੀਆਂ ਮਾਵਾਂ ਪੰਜਾਬੀ ਨੇ, ਤੁਹਾਡੀਆਂ ਭੈਣਾਂ ਪੰਜਾਬੀ ਨੇ, ਤੁਹਾਡੇ ਭਾਈ ਪੰਜਾਬੀ ਨੇ, ਪੰਜਾਬੀ ਬੋਲਦੇ ਹੋ, ਪੰਜਾਬੀ ਦੇ ਨਾਂ ਤੇ ਖਾਂਦੇ ਹੋ, ਤੁਸੀਂ ਪੰਜਾਬੀ ਪਹਿਨਦੇ ਹੋ। ਵੀ ਅਸੀਂ ਉਹ ਤੋਂ ਮੰਗ ਕਰਦੇ ਹਾਂ ਪੰਜਾਬੀ ਲਾਗੂ ਕਰੋ। ਕਿਉਂ ਬਈ ਤੁਸੀਂ ਕਿਉਂ ਨਹੀਂ ਕਰਦੇ? ਸਾਨੂੰ ਉਹ ਗੱਲ ਛੱਡ ਕੇ ਵੀ ਉਹਨਾਂ ਨਾਲ ਸਾਡੀ ਸਾਂਝ ਭੇਲੀ ਰਹੇ, ਸਾਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਕੰਮ ਕਰਨਾ ਚਾਹੀਦਾ ਤਾਂ ਕਿ ਮਤਲਬ ਸਾਡੀ ਗੱਲ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚੇ ਜਾਂ ਅਸੀਂ ਉਹਨੂੰ ਲਾਗੂ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।
ਉਹ ਭਾਈ, ਚਾਹ ਇੱਧਰ ਵੀ ਪਿਆ ਦਿਓ।
ਧੰਨਵਾਦ ਜੀ ਫਾਰੂਕ ਸਾਹਿਬ।
ਸਾਰਿਆਂ ਨੂੰ ਪਿਆ ਦਿਓ ਯਾਰ ਚਾਹ ਤਾਂ।
ਹੁਣ ਮੈਂ ਬੇਨਤੀ ਕਰਦਾ ਰਾਮ ਕੁਮਾਰ, ਸਕੱਤਰ ਸਾਹਿਤ ਸਭਾ ਭਦੌੜ, ਉਹ ਮੰਚ ਤੇ ਆਉਣ। ਇਹਨਾਂ ਤੋਂ ਬਾਅਦ ਮੁਖਤਿਆਰ ਸਿੰਘ ਬੰਗੜ ਜੀ ਫਰੀਦਕੋਟ ਤੋਂ, ਉਹ ਤਿਆਰ।
ਬਹੁਤ ਹੀ ਸਤਿਕਾਰਯੋਗ ਸਾਹਿਤਕਾਰ ਭੈਣੋ ਤੇ ਭਰਾਵੋ, ਮੈਂ ਦਵਿੰਦਰ ਸਤਿਆਰਥੀ ਸਾਹਿਤ ਸਭਾ ਭਦੌੜ ਵੱਲੋਂ ਤੁਹਾਡੇ ਨਾਲ ਗੱਲ ਕਰਨ ਲੱਗਾ। ਉਹਦੇ 'ਚ ਇਹ ਹੈ ਵੀ ਜਿੱਥੋਂ ਤੱਕ ਸਭਾਵਾਂ ਦੀਆਂ ਸਰਗਰਮੀਆਂ ਦੇ ਸੰਬੰਧ 'ਚ ਹੈ, ਉਹਦੇ ਸੰਬੰਧ ਦੇ ਵਿੱਚ ਇਹ ਹੈਗਾ ਵੀ ਅਸੀਂ ਭਦੌੜ ਕਿਸਾਨ ਸੰਘਰਸ਼ ਦੇ ਮਾਮਲੇ ਦੇ ਵਿੱਚ ਜੋ ਚੱਲਦਾ ਸੀ, ਉਦੋਂ ਉਹਨਾਂ ਨਾਲ ਪ੍ਰੋਗਰਾਮ ਕਰੀ ਗਏ। ਉਸ ਤੋਂ ਬਾਅਦ ਅਸੀਂ ਐਜੂਕੇਸ਼ਨ ਦੇ ਬੁਲਾਰੇ ਸੱਦ ਕੇ ਉੱਥੇ ਮੀਰੀ ਪੀਰੀ ਖਾਲਸਾ ਕਾਲਜ ਦੇ ਵਿੱਚ ਉੱਥੇ ਪ੍ਰੋਗਰਾਮ ਕੀਤੇ, ਮਤਲਬ ਸਿੱਖਿਆ ਦੇ ਸੰਬੰਧਿਤ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਗਰੀਬ ਤਬਕੇ ਦੀ, ਸਾਡੀ ਪ੍ਰੋਲੇਤਾਰੀ ਵਰਗ ਦੀ ਐਜੂਕੇਸ਼ਨ ਹੈ ਵੀ ਜੋ ਉਹਨਾਂ ਨੂੰ ਐਜੂਕੇਸ਼ਨ ਤੋਂ ਵਾਂਝਾ ਕੀਤਾ ਜਾ ਰਿਹਾ, ਵੀ ਕਿਵੇਂ ਅਸੀਂ ਉਹਨੂੰ ਮਤਲਬ ਬਚਾ ਸਕਦੇ ਹਾਂ ਐਜੂਕੇਸ਼ਨ ਤੋਂ ਵਾਂਝੇ ਹੋਣ ਤੋਂ। ਅਤੇ ਉਸ ਤੋਂ ਇਲਾਵਾ ਅਸੀਂ ਲਗਾਤਾਰ ਹੋਰ ਕੋਈ ਸੰਗੀਤ ਦੀਆਂ, ਕੋਈ ਸਭਾ ਦੀਆਂ, ਮਤਲਬ ਦਵਿੰਦਰ ਸਤਿਆਰਥੀ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ 'ਚ ਮਤਲਬ ਸਰਗਰਮੀਆਂ ਆਯੋਜਿਤ ਕਰਦੇ ਰਹੇ ਹਾਂ, ਜਿਹਦੇ 'ਚ ਅਸੀਂ ਅਠਾਈ ਮਈ ਨੂੰ ਦਵਿੰਦਰ ਸਤਿਆਰਥੀ ਉਹਨਾਂ ਦਾ ਜਿਹੜਾ ਹੈ ਜਨਮ ਦਿਨ ਅਤੇ ਇਸ ਤਰ੍ਹਾਂ ਹੀ ਮਤਲਬ ਆਪਣਾ ਬਾਰਾਂ ਫਰਵਰੀ ਨੂੰ ਉਹਨਾਂ ਦਾ ਜਿਹੜਾ ਹੈ ਵਿਛੋੜੇ ਦਾ ਦਿਨ, ਸਦੀਵੀ ਵਿਛੋੜੇ ਦਾ ਦਿਨ, ਉਹ ਅਸੀਂ ਮਨਾਉਂਦੇ ਹਾਂ ਉੱਥੇ ਕਿਸੇ ਸਕੂਲ ਜਾਂ ਕਾਲਜ ਦੇ ਵਿੱਚ। ਇਸ ਤਰ੍ਹਾਂ ਅਸੀਂ ਦੋ ਸਰਗਰਮੀਆਂ ਤੋਂ ਇਲਾਵਾ ਵੀ ਜਿਹੜੀ ਇਹ ਸਮੇਂ ਸਮੇਂ 'ਤੇ ਜਦੋਂ ਕੋਈ ਆਸੇ ਪਾਸੇ ਸੰਘਰਸ਼ ਚੱਲਦਾ ਤਾਂ ਉਹ ਅਸੀਂ ਉਹਦੇ ਨਾਲ ਜੋੜ ਕੇ ਸਰਗਰਮੀ ਕਰਦੇ ਹੈਗੇ। ਤਾਂ ਇਸ ਤੋਂ ਇਲਾਵਾ ਜਿਹੜੀ ਜਿਹੜੀਆਂ ਕੁਛ ਗੱਲਾਂ ਦੱਸਿਆ ਗਈਆਂ ਗਈਆਂ ਹੈਗੀਆਂ ਵੀ ਕੈਬਨਿਟ ਸਬ ਕਮੇਟੀ ਦੇ ਨਾਲ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਹੁਣ ਵੀ ਚਲੋ ਉਸ ਗੱਲ ਦਾ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੈਗਾ ਵੀ ਅਸੀਂ ਉਹ ਨਹੀਂ ਦੇ ਸਕੇ, ਉਹਨਾਂ ਨੂੰ ਕਿਸੇ ਵਕੀਲ ਦੀ ਰਾਏ ਦੇ ਨਾਲ ਜਾਂ ਕਿਸੇ ਨਾਲ ਜਿਹਦੇ 'ਚ ਦੋਵੇਂ ਗੁਣ ਹੋਣ, ਸਾਹਿਤਕਾਰ ਵੀ ਹੋਵੇ, ਕੋਈ ਵਕੀਲ ਵੀ ਹੋਵੇ, ਉਸ ਤਰ੍ਹਾਂ ਉਹਨਾਂ ਦੀ ਮਦਦ ਲੈ ਗਈ। ਜਾਂ ਜਿਵੇਂ ਡਾਕਟਰ ਪਿਆਰੇ ਲਾਲ ਗਰਗ ਹੈਗੇ ਆ, ਉਹਨਾਂ ਨੂੰ ਕਾਫੀ ਨੌਲੇਜ ਹੈ ਇਸ ਸੰਬੰਧੀ, ਯੂਟਿਊਬ ਵਗੈਰਾ 'ਤੇ ਆਪਾਂ ਸੁਣਦੇ ਹਾਂ, ਜਾਂ ਹੋਰ ਵੀ ਇਸ ਤਰ੍ਹਾਂ ਦੇ ਕੋਈ ਵਿਦਵਾਨ ਜਿਹੜੇ ਕੋਈ ਆਪਣੇ ਸੱਜਣ ਸਲਾਹ ਦੇ ਸਕਣ, ਉਹਨਾਂ ਦੀ ਸਲਾਹ ਦੇ ਨਾਲ ਵੀ ਜੋ ਉਹਨਾਂ ਨੇ ਕਿਹਾ ਵੀ ਆਹ ਤੁਸੀਂ ਦਿਓ ਤਾਂ ਉਹ ਦੇ ਦੇਣਾ ਚਾਹੀਦਾ ਸਭਾ ਵੱਲੋਂ। ਉਸ ਤੋਂ ਇਲਾਵਾ ਉਹਨਾਂ ਨੂੰ ਕੁਛ ਉਹਨਾਂ ਕੋਲੇ ਮੰਗਾਂ ਵੀ ਕਰਨੀਆਂ ਚਾਹੀਦੀਆਂ ਵੀ ਜਿਵੇਂ ਕੁਛ ਜਿਹੜੇ ਇੰਗਲਿਸ਼ ਮੀਡੀਅਮ ਸਕੂਲ ਹੈ, ਉਹ ਆਪਣੇ ਪੰਜਾਬ ਦੇ ਵਿੱਚ ਹੀ ਚੱਲਦੇ ਆ, ਵੀ ਉਹਨਾਂ ਦੇ ਵਿੱਚ ਜਿਹੜਾ ਪੰਜਾਬੀ ਬੋਲਣ 'ਤੇ ਬੈਨ ਲਾਇਆ ਹੁੰਦਾ ਉਹਨਾਂ ਨੇ, ਬਿਲਕੁਲ ਉਹ ਇੰਗਲਿਸ਼ ਬੋਲਦੇ ਆ। ਹਾਲਾਂਕਿ ਆਪਾਂ ਨੂੰ ਪਤਾ ਹੈ ਜਿਹੜੇ ਸਾਇੰਸ, ਮੈਥ ਜਾਂ ਹੋਰ ਕੋਈ ਜਿਹੜੀ ਇਕਨੋਮਿਕਸ ਦੇ ਜਾਂ ਹੋਰ ਪੋਲੀਟੀਕਲ ਸਾਇੰਸ ਦੇ ਕਿੰਨੇ ਜਿਹੜੇ ਕਨਸੈਪਟਸ ਹੈਗੇ ਆ, ਉਹ ਮਦਰ ਟੰਗ ਤੋਂ ਬਿਨਾਂ, ਮਾਤ ਭਾਸ਼ਾ ਤੋਂ ਬਿਨਾਂ ਜਿਹੜੀ ਉਹ ਕਲੀਅਰ ਨਹੀਂ ਹੋ ਸਕਦੇ। ਬੱਚਿਆਂ ਨੂੰ ਅਸੀਂ ਦੇਖਿਆ, ਮੈਂ ਸਾਇੰਸ ਮੈਥ ਦੇ ਨਾਲ ਸੰਬੰਧਿਤ ਸਬਜੈਕਟ ਦੇ ਨਾਲ।
ਸੰਬੰਧਿਤ ਹੈਗਾ ਵੀ ਉਹ ਬੱਚਿਆਂ ਦੇ ਦਿਮਾਗ ਦੇ ਵਿੱਚ ਉਹਨੂੰ ਡੇਲੀ ਲਾਈਫ ਨਾਲ ਕੋਰਿਲੇਟ ਕਰਕੇ ਪਹਿਲਾਂ ਪੰਜਾਬੀ ਦੇ ਵਿੱਚ ਵੀ ਸਮਝਾਉਣਾ ਪੈਂਦਾ, ਨਾਲ ਉਸ ਤੋਂ ਭਾਵੇਂ ਬਾਅਦ ਭਾਵੇਂ ਇੰਗਲਿਸ਼ ਬੋਲਦਾ। ਹੁਣ ਜਿਵੇਂ ਪਲੱਸ ਵਨ ਟੂ ਦਾ ਮੈਥ ਅਸੀਂ ਪੜ੍ਹਾਉਂਦੇ ਹਾਂ ਤਾਂ ਉਹ ਇੰਗਲਿਸ਼ ਦੇ ਵਿੱਚ ਵੀ ਦੱਸਦੇ ਹੈਗੇ ਆ ਅਤੇ ਨਾਲ ਪੰਜਾਬੀ ਦੇ ਵਿੱਚ ਕਲੀਅਰ ਕਰਨਾ ਪੈਂਦਾ।
ਲਿਆਉਣੇ ਚਾਹ ਵੀ ਲਿਆਉਣੇ ਕੋਈ ਨਾ ਹੋਰ। ਲਿਆਓ ਜੀ।
ਇਹ ਜਾਣੀ ਇਹ ਇੱਕ ਔਰਡਰ ਕਰਾਉਣਾ ਚਾਹੀਦਾ ਮੇਰੇ ਹਿਸਾਬ ਨਾਲ ਵੀ ਸਰਕਾਰ ਤੋਂ ਬਕਾਇਦਾ ਤੌਰ 'ਤੇ ਸਕੂਲਾਂ ਨੂੰ, ਕਿਉਂਕਿ ਉਹ ਰੈਕੋਗਨੀਸ਼ਨ ਉਹਨਾਂ ਨੂੰ ਡਿਪਾਰਟਮੈਂਟ ਦੀ, ਐਜੂਕੇਸ਼ਨ ਡਿਪਾਰਟਮੈਂਟ ਦੀ ਹੁੰਦੀ ਹੈ, ਅਤੇ ਉਹ ਉਹਨਾਂ ਨੂੰ ਇੱਕ ਸਖਤੀ ਦੇ ਨਾਲ, ਕਿਉਂਕਿ ਉਹ ਹੈਗਾ ਵੀ ਪੰਜਾਬੀ ਦਾ ਲੈਵਲ ਕੀ ਹੈ ਉਹ ਚੈੱਕ ਕਰਨ ਅਸੀਂ ਵੀ ਜਾਂਦੇ ਰਹੇ ਹਾਂ, ਇੰਚਾਰਜ ਪ੍ਰਿੰਸੀਪਲ ਦੇ ਤੌਰ 'ਤੇ ਹੋਰ ਸਕੂਲਾਂ ਦੇ ਵਿੱਚ ਜਾਂਦੇ ਰਹੇ ਹਾਂ, ਅਤੇ ਬਹੁਤ ਮਾੜਾ ਹਾਲ ਹੈ ਪੰਜਾਬੀ ਦਾ ਵੀ ਅਸੀਂ ਅਜੇ ਤੇ ਭਦੌੜ ਦੇ ਸਕੂਲਾਂ ਨੂੰ ਦੇਖਿਆ ਸੀਗਾ, ਉਹਦੇ ਵਿੱਚੋਂ ਕਿਸੇ ਬੰਦੇ ਨੂੰ ਜਾਣੀ ਅਸੀਂ ਭਦੌੜ ਜਾ ਕੇ ਪੁੱਛਿਆ ਵੀ ਜਦੋਂ ਵੀ ਆਪਣੇ ਭਦੌੜ ਦਾ ਕੋਈ ਵਰਲਡ ਫੇਮਸ ਸਾਹਿਤਕਾਰ ਕੌਣ ਹੈ, ਉਹਨੂੰ ਕੋਈ ਪਤਾ ਨਹੀਂ ਸੀ। ਫਿਰ ਪੁੱਛਿਆ ਵੀ ਛੈਣੇ ਦਾ ਕੌਣ ਹੈਗਾ, ਤਾਂ ਉਹ ਨਹੀਂ ਸੀ ਪਤਾ ਉਹਨਾਂ ਨੂੰ। ਜਿਵੇਂ ਭਦੌੜ ਨਾਲ ਸੰਬੰਧਿਤ ਦਵਿੰਦਰ ਸਤਿਆਰਥੀ ਹੈਗੇ, ਛੈਣੇ ਬਲਵੰਤ ਗਾਰਗੀ ਹੈਗੇ, ਜਾਣੀ ਇੰਨਾ ਟੁੱਟੇ ਹੋਏ ਆ। ਜਾਂ ਹੋਰ ਐਂ ਕਰੋ ਵੀ ਹੋਰ ਵੀ ਸਾਡੀ ਪਲਸ ਵਨ ਦੇ ਵਿੱਚ ਰਿਪੋਰਟਿੰਗ ਹੋਈ ਵੀ ਭਕਨੇ ਪਿੰਡ ਦੇ ਵਿੱਚ ਵੀ ਜਾ ਕੇ ਉਹਨਾਂ ਨੂੰ ਸੋਹਣ ਸਿੰਘ ਭਕਨੇ ਦਾ ਨਾਂ ਨਹੀਂ ਸੀ ਪਤਾ, ਜਿਹੜੀ ਇੰਨਾ ਸਾਡਾ ਨੌਜਵਾਨ ਵਰਗ ਸਾਡੇ ਜਿਹੜੇ ਨਾਇਕ ਹੈਗੇ ਆ ਉਹਨਾਂ ਨੂੰ ਟੁੱਟਿਆ ਹੋਇਆ। ਸੋ ਇਹ ਮਤਲਬ ਇਸ ਤਰ੍ਹਾਂ ਸਾਨੂੰ ਮਤਲਬ ਪ੍ਰਮੋਟ ਕਰਨਾ ਚਾਹੀਦਾ ਵੱਧ ਤੋਂ ਵੱਧ ਵੀ ਆਪਣੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ 'ਤੇ ਪਾਬੰਦੀ ਨਾ ਹੋਵੇ। ਇਸ ਤੋਂ ਇਲਾਵਾ ਜਿਹੜੀ ਇਹ ਕੋਈ ਸੁਝਾਅ ਸੀਗੇ, ਜਿਹੜੀ ਫੰਡ ਦੀ ਗੱਲ ਹੈਗੀ ਆ, ਉਹ ਸਾਰੇ ਸਭਾਵਾਂ ਨੂੰ ਮਤਲਬ ਵੱਧ ਤੋਂ ਵੱਧ ਜਿਹੜੀ ਫੰਡ ਭੇਜਣਾ ਚਾਹੀਦਾ, ਕੋਈ ਕੋਈ ਵੀ ਕੰਮ ਪੈਸੇ ਤੋਂ ਬਿਨਾਂ ਨਹੀਂ ਚੱਲਦਾ। ਇਸ ਤੋਂ ਇਲਾਵਾ ਜਿਹੜੀ ਇਹ ਗੱਲ ਸੀ ਵੀ ਯਾਰ ਸਾਡੇ ਜਿਹੜੀ ਗਿਣਤੀ ਘੱਟ ਰਹੀ ਹੈ ਮੈਂਬਰਾਂ ਦੀ ਜਾਂ ਸਭਾਵਾਂ ਦੀ ਕਾਰਜਸ਼ੀਲਤਾ ਘੱਟ ਰਹੀ ਹੈ, ਉਹਦਾ ਮਤਲਬ ਮੇਰਾ ਇਹੀ ਰਾਏ ਹੈਗੀ ਹੈ ਵੀ ਉਹ ਸਰਗਰਮੀਆਂ ਨਾਲ ਜੁੜ ਕੇ ਅਸਲ ਮੈਂਬਰਸ਼ਿਪ ਵੱਧਦੀ ਹੈ, ਸਰਗਰਮੀਆਂ ਦੇ ਨਾਲ ਹੀ ਜੁੜ ਕੇ। ਜਦੋਂ ਅਮਲ 'ਚ ਆਪਾਂ ਪਾਉਂਦੇ ਹਾਂ, ਕੋਈ ਕੋਈ ਵੀ ਜਿਹੜੀ ਚੇਤਨਤਾ ਹੈ ਉਹ ਲੈਕਚਰ ਨਾਲ ਜਾਂ ਹੋਰ ਨਾਲ ਵਿਕਸਿਤ ਨਹੀਂ ਹੁੰਦੀ, ਉਹਦੇ ਨਾਲ ਪੈਦਾ ਨਹੀਂ ਹੁੰਦੀ, ਉਹ ਅਮਲ ਦੇ ਵਿੱਚੋਂ ਪੈਦਾ ਹੁੰਦੀ ਹੈ। ਸੋ ਇਸ ਕਰਕੇ ਸਾਨੂੰ ਵੀ ਜਿੰਨੀਆਂ ਵੀ ਸਾਡੀਆਂ ਸਭਾਵਾਂ ਹੈ ਉਹਨਾਂ ਨੂੰ ਪਾਬੰਦ ਕਰਨਾ ਚਾਹੀਦਾ ਵੀ ਤੁਸੀਂ ਪ੍ਰੋਗਰਾਮ ਕਰੋ ਅਤੇ ਤੁਰੰਤ ਪ੍ਰੋਗਰਾਮ ਦੀ ਰਿਪੋਰਟ ਭੇਜੋ।
ਲਓ ਜੀ।
ਕੋਈ ਚੈਨਲ ਬਣਾਉਣਾ ਚਾਹੀਦਾ ਜਿੱਥੇ ਉਹ ਰਿਪੋਰਟ ਭੇਜ ਸਕਣ। ਉਹਨਾਂ ਨੂੰ ਸਰਗਰਮੀਆਂ ਕਰਨ ਦੇ ਲਈ, ਆਯੋਜਿਤ ਕਰਨ ਦੇ ਲਈ ਪ੍ਰੇਰਨਾ ਦੇਣੀ ਚਾਹੀਦੀ। ਉਹਦੇ ਨਾਲ ਸਾਡੀ ਜਿਹੜੀ ਗਿਣਤੀ ਹੈ ਹੋਰ ਵਧੂਗੀ ਅਤੇ ਜਿਹੜੀਆਂ ਮੀਟਿੰਗਾਂ ਹੈਗੀਆਂ ਉਹ 'ਚ ਲਗਾਤਾਰਤਾ ਹੋਵੇ ਅਤੇ ਜਿਹੜੇ ਮਤਲਬ ਉਂਝ ਵੀ ਇਹਦੀ ਜਿਹੜੀ ਜਥੇਬੰਦਕ ਸਟਰਕਚਰ ਹੈ ਉਹਦੇ 'ਚ ਵੀ ਇਹ ਫਰਕ ਪਾਇਆ ਜਾ ਸਕਦਾ ਹੈ ਵੀ ਜਿਸ ਤਰ੍ਹਾਂ ਜ਼ਿਲ੍ਹੇ ਹੈਗੇ ਆ, ਵੀ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਸੰਬੰਧਿਤ ਸਭਾਵਾਂ ਹੋਣ ਜਿੰਨੀਆਂ, ਉਹ ਜ਼ਿਲ੍ਹਾ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਇੱਕ ਜ਼ਿਲ੍ਹੇ ਪੱਧਰ ਦੀ ਇੱਕ ਇਕਾਈ ਯੂਨਿਟ ਬਣ ਜੇ, ਭਾਵੇਂ ਉੱਥੇ ਕੋਈ ਕਨਵੀਨਰ ਬਣ ਜੇ, ਕੁਛ ਵੀ ਹੋ ਜੇ, ਉਹ ਜ਼ਿਲ੍ਹੇ ਜ਼ਿਲ੍ਹੇ ਦੇ ਗਾਹਾਂ ਜ਼ੋਨ ਬਣ, ਕਲੀਅਰ ਹੋਵੇ ਵੀ ਆ ਫਲਾਨੇ ਫਲਾਨੇ ਜ਼ਿਲ੍ਹੇ ਫਲਾਨੇ ਜ਼ੋਨ ਦੇ ਵਿੱਚ ਹੈ। ਅਸੀਂ ਇਹ ਰੈਸਲਿੰਗ ਐਸੋਸੀਏਸ਼ਨ ਵੱਲੋਂ ਬਣੇ ਹੋਏ ਆ ਜਾਂ ਹੋਰ ਬਹੁਤ ਸਾਰੀਆਂ ਯੂਨਿਟ, ਜਿਹੜੇ ਡਿਸਟ੍ਰਿਕਾਂ ਦੇ ਯੂਨਿਟ ਬਹੁਤ ਇਫੈਕਟਿਵ ਰਹਿੰਦੇ ਹੈਗੇ ਆ। ਸੋ ਇਸ ਕਰਕੇ ਜਿਵੇਂ ਰੈਸਲਿੰਗ ਐਸੋਸੀਏਸ਼ਨ 'ਚ ਜ਼ਿਲ੍ਹੇ ਬਣੇ ਹੋਏ, ਜ਼ਿਲ੍ਹੇ ਦੇ ਵਿੱਚ ਫਿਰ ਜਿਵੇਂ ਬਠਿੰਡਾ ਜ਼ੋਨ ਬਣਿਆ ਹੋਇਆ, ਇਸ ਤਰ੍ਹਾਂ ਮਤਲਬ ਉੱਧਰ ਪਟਿਆਲਾ ਜ਼ੋਨ ਹੈ, ਇਹ ਇਹ ਐਂ ਫਿਰ ਜ਼ਿਲ੍ਹੇ ਬਣ ਕੇ ਫਿਰ ਜ਼ੋਨ ਬਣ ਕੇ ਫਿਰ ਪੰਜਾਬ। ਉਹਦੇ ਨਾਲ ਜਦੋਂ ਅਸੀਂ ਇੱਕ ਨੈਟਵਰਕ ਬਣਾ ਲੈਂਦੇ ਹਾਂ, ਉਹਦੇ ਨਾਲ ਸਾਡੀ ਕੰਮਕਾਰ ਸੌਖੇ ਹੋ ਜਾਂਦੇ ਆ, ਸਾਡੀ ਪਹੁੰਚ ਵੀ ਸੌਖੀ ਹੋ ਜਾਂਦੀ। ਹੇਠਾਂ ਵੀ ਮੀਟਿੰਗਾਂ ਚੱਲਦੀਆਂ ਰਹਿੰਦੀਆਂ, ਇੱਕ ਚੈਨਲ ਹੋਰ ਚੱਲਦਾ ਰਹਿੰਦਾ ਵੀ ਜਿਹੜਾ ਸਾਨੂੰ ਇੱਥੇ ਮਤਲਬ ਨਾਲ ਜਿਹੜੀ ਸਪੋਰਟਿੰਗ ਰੋਲ ਅਦਾ ਕਰਦਾ ਹੈ।
ਤੇ ਇਸ ਤੋਂ ਇਲਾਵਾ ਮੈਂ ਸਾਰਿਆਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਕਰਦਾ ਹੈਗਾ ਵੀ ਇੱਕ ਪ੍ਰਧਾਨ ਜੀ ਨਾਲ ਗੱਲ ਮੈਂ ਕੀਤੀ ਸੀ ਸ਼ੁਰੂ ਦੇ ਵਿੱਚ, ਉਹ ਇਹ ਹੈਗਾ ਵੀ ਇੱਕ All India Save Education Committee ਹੈਗੀ ਹੈ, ਉਹਦੇ ਵੱਲੋਂ ਜਿਹੜੀ ਆਪਣੀ ਐਂ ਕਹਿ ਲਓ ਵੀ ਨਵੀਂ ਰਾਸ਼ਟਰੀ ਸਿੱਖਿਆ ਨੀਤੀ ਸੀ ਦੋ ਹਜ਼ਾਰ ਵੀਹ, ਉਹਦੇ ਬਦਲ ਵਜੋਂ ਇੱਕ ਲੋਕ ਪੱਖੀ ਸਿੱਖਿਆ ਨੀਤੀ ਤਿਆਰ ਕੀਤੀ ਗਈ ਹੈਗੀ ਹੈ। ਉਹ ਮਈ ਦੋ ਹਜ਼ਾਰ ਪੱਚੀ ਤੋਂ ਲੈ ਕੇ ਲਗਾਤਾਰ ਇੱਕ ਖਰੜੇ ਦੇ ਰੂਪ ਦੇ ਵਿੱਚ ਹੈ। ਪ੍ਰਧਾਨ ਜੀ ਨੂੰ ਕਾਪੀ ਉਹਦੀ ਇੱਕ ਦਿੱਤੀ ਹੈਗੀ ਹੈ, ਬਾਕੀ ਹੋਰ ਕੁਛ ਪ੍ਰੋਫੈਸਰ ਅੰਮ੍ਰਿਤਪਾਲ ਸਿੰਘ ਮਤਲਬ ਪਟਿਆਲਾ ਉਹ ਲੈ ਕੇ ਆ ਰਹੇ ਹੈ ਕਾਪੀਆਂ, ਉਹ ਤੁਹਾਨੂੰ ਸਾਰਿਆਂ ਨੂੰ ਆਪਾਂ ਵੰਡਾਂਗੇ। ਲੀਫਲੈਟ ਮੇਰੇ ਕੋਲ ਹੈਗੇ, ਉਹ ਬਾਅਦ ਵਿੱਚ ਵੰਡ ਦਾਂਗੇ ਵੀ ਹੁਣ ਤਾਂ ਕਿ ਡਿਸਟਰਬੈਂਸ ਨਾ ਹੋਵੇ, ਇਸ ਕਰਕੇ ਨਹੀਂ ਵੰਡੇ। ਤਾਂ ਉਹ ਉਹਦੇ ਲਈ ਤੁਸੀਂ ਸਾਰੇ ਬਹੁਤ ਹੀ ਵਿਦਵਾਨ ਦੋਸਤ ਹੈ, ਬਹੁਤ ਜਿਹੜੀਆਂ ਐਂ ਕਰੋ ਵੀ ਐਜੂਕੇਸ਼ਨ ਨਾਲ ਲਗਾਤਾਰ ਜੁੜੇ ਹੋਏ ਹੈ। ਇਹ ਵੀ ਇੱਕ ਬਹੁਤ ਵੱਡਾ ਐਜੂਕੇਸ਼ਨ ਹੀ ਹੈ ਜਿਹੜੀ ਮਤਲਬ ਆਪਾਂ ਲਿਖਤਾਂ ਦੇ ਰਾਹੀਂ, ਕਿਤਾਬਾਂ ਦੇ ਰਾਹੀਂ, ਰਚਨਾਵਾਂ ਦੇ ਰਾਹੀਂ ਸਮਾਜ ਨੂੰ ਦੇ ਰਹੇ ਹੈਗੇ ਆ। ਇਸ ਕਰਕੇ ਉਹਦੇ ਤੁਸੀਂ ਸੁਝਾਅ ਜ਼ਰੂਰ ਭੇਜਣੇ ਆ। ਉਹ ਈਮੇਲ ਉਹਦਾ ਉਹ ਆਪਣੇ ਪ੍ਰੋਫੈਸਰ ਸਾਹਿਬ ਦੇ ਦੇਣਗੇ, ਉਹ ਸੂਬਾ ਸਕੱਤਰ ਹੈਗੇ ਆ। ਉਸ ਈਮੇਲ ਤੇ ਤੁਸੀਂ ਵਿਅਕਤੀਗਤ ਸੁਝਾਅ ਭੇਜ ਸਕਦੇ ਹੋ। ਉਹ ਚੌਵੀ ਜਨਵਰੀ ਨੂੰ ਜਿਹੜੀ ਬੰਗਲੌਰ ਵਿਖੇ ਉਹ ਲੋਕਾਂ ਦੀ ਪਾਰਲੀਮੈਂਟ ਦੇ ਵਿੱਚ ਉਹ ਜਿਹੜੀ ਹੈ ਪਾਸ ਹੋਣੀ ਹੈ, ਉਹ ਫਿਰ ਪੱਕੀ ਮੁਕੰਮਲ ਲੋਕ ਪੱਖੀ ਨੀਤੀ ਬਣ ਜੂ। ਇਹ ਇੱਕ ਪਹਿਲੀ ਵਾਰ ਇਹ ਐਫਰਟ ਹੋਇਆ ਹੈਗਾ ਵੀ ਜਿਹੜੀਆਂ ਜਥੇਬੰਦੀਆਂ ਹੈਗੀਆਂ ਲੋਕਾਂ ਖਾਤਰ ਵੀ ਵਧੀਆ ਸਿੱਖਿਆ ਕਿਵੇਂ ਦਿੱਤੀ ਜਾਵੇ, ਮਤਲਬ ਸਾਰੇ ਵਰਗਾਂ ਤੱਕ ਬਰਾਬਰ ਤੱਕ ਕਿਵੇਂ ਹੋਵੇ, ਉਹਦੇ ਲਈ ਜਿਹੜੀ ਸਿੱਖਿਆ ਨੀਤੀ ਬਣੀ ਹੈ। ਕਾਫੀ ਲਗਾ ਲਗਾਤਾਰ ਉਹਨਾਂ ਕੋਈ ਵਾਈਸ ਚਾਂਸਲਰ ਰਿਟਾਇਰਡ ਹੈ, ਕੋਈ ਪ੍ਰੋਫੈਸਰ ਹੈ, ਉਹਨਾਂ ਨੇ ਇੱਕ ਸਾਲ ਦੀ ਮਿਹਨਤ ਨਾਲ ਉਹ ਤਿਆਰ ਕੀਤਾ ਖਰੜਾ, ਤਾਂ ਉਹ ਹੋਰ ਰਿਚ ਹੋ ਜਾਊਗਾ ਜਦੋਂ ਤੁਹਾਡੇ ਸੁਝਾਅ ਮਤਲਬ ਪਹੁੰਚਣਗੇ। ਇਸ ਕਰਕੇ ਤੁਸੀਂ ਵਾਜਵੀਂ ਰੂਪ ਦੇ ਵਿੱਚ ਜਿਵੇਂ ਆਪਣੀ ਇੱਥੋਂ ਸਟੇਟ ਕਮੇਟੀ ਹੈ ਜਾਂ ਆਪਣੀ ਗਵਰਨਿੰਗ ਬਾਡੀ ਹੈ, ਉਹ ਵੀ ਆਪਦੇ ਸੁਝਾਅ ਭੇਜੇ ਜ਼ਰੂਰ ਪੜ੍ਹ ਕੇ। ਉਹ ਚੌਵੀ ਜਨਵਰੀ, ਇੱਕੀ, ਬਾਈ, ਬਾਈ ਤੀਹ ਜਨਵਰੀ ਤੱਕ ਤੁਸੀਂ ਉਹਨਾਂ ਨੂੰ ਮਤਲਬ ਭੇਜ ਸਕਦੇ ਹੈਗੇ ਆ, ਉਹ ਵੰਡਿਆ ਜਾਊਗਾ। ਤਾਂ ਉਹ ਜਿਹੜੀ ਹੋਰ ਵੀ All India Forum for Right to Education ਉਹ ਵੀ ਕੰਮ ਕਰ ਰਹੀ ਹੈਗੀ, ਇਹ ਇਹਦੇ ਪੰਜਾਬ ਯੂਨਿਟ ਵੀ ਹੈਗੇ ਆ, ਜਿਹੜੀ ਜਿਵੇਂ ਡਾਕਟਰ ਸ਼ਾਹ ਸ਼ਾਮ ਸੁੰਦਰ ਦੀਪ ਜੀ ਉਹ ਪ੍ਰਧਾਨ ਹੈਗੇ All India Save Education Committee Punjab ਦੇ, ਤੇ ਅੰਮ੍ਰਿਤਪਾਲ ਸਿੰਘ ਪਟਿਆਲਾ ਇਹ ਸਕੱਤਰ ਹੈਗੇ। ਉਧਰ Professor Jagmohan Singh All India Forum for Right to Education ਉਹਦੇ ਇੰਡੀਆ ਲੈਵਲ ਦੇ ਚੇਅਰਮੈਨ ਹੈ। ਗਾਹਾਂ ਕਮਲਜੀਤ ਖੰਨੇ ਹੋਣੀ ਉਹ ਮਤਲਬ ਜਿਹੜੇ ਹੈ ਪੰਜਾਬ ਦੀ ਬੋਡੀ ਨੂੰ ਚਲਾ ਰਹੇ ਹੈਗੇ। ਸੋ ਇੱਧਰ ਸਾਨੂੰ ਜਿਹੜਾ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵੀ ਸੁਝਾਵਾਂ ਦੇ ਰੂਪ ਦੇ ਵਿੱਚ ਜਾਂ ਹੋਰ ਅਸੀਂ ਜਿੱਥੇ ਕਿਤੇ ਨੇੜੇ ਕੋਈ ਸਕੂਲਾਂ ਨੂੰ ਕਿਸ ਤਰ੍ਹਾਂ ਕੋਆਰਡੀਨੇਟ ਕਰ ਸਕਦੇ ਹਾਂ, ਉਹਦੇ ਵਿੱਚ ਵੀ ਸਾਨੂੰ ਬਹੁਤ ਜਿਹੜੀ ਇੱਕ ਤਰੀਕੇ ਦੇ ਨਾਲ ਆਪਦਾ ਜਿਹੜਾ ਸਹਿਯੋਗ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਬਹੁਤ ਵਧੀਆ।
ਮੁਖਤਿਆਰ ਸਿੰਘ ਬੰਗੜ ਜੀ, ਉਹਨਾਂ ਨੂੰ ਬੇਨਤੀ ਹੈ ਜੀ ਮੰਚ ਤੇ ਆਉਣ। ਇਹਨਾਂ ਤੋਂ ਬਾਅਦ ਤਰਲੋਚਨ ਮੀਤ ਜੀ ਤਿਆਰ।
ਮਹਾਰਾਜ, ਮੈਂ ਵੀ ਆਉਂਦਾ।
ਹਾਂਜੀ।
ਉਹ ਚਾਹ ਪੀ ਲਈ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਹੋਏ ਸਾਹਿਤਕਾਰ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇੱਕ ਪਹਿਲੀ ਵਾਰ ਮਿਲਣੀ ਵਾਲੀ ਕੋਲ ਆਪਾਂ ਮਿਲ ਰਹੇ ਹਾਂ ਤੇ ਨਵੇਂ ਸਾਲ ਦੀ ਸਾਰਿਆਂ ਨੂੰ ਯਾਨੀ ਕਿ ਵਧਾਈ ਹੋਵੇ, ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਤੇ ਤਾਂ ਕਿ ਅਸੀਂ ਪੰਜਾਬੀ ਮਾਤ ਸੇਵਾ ਦੀ ਜਿਹੜੀ ਕਿ ਇਸ ਮੁਲਕ ਦੀ ਸੇਵਾ ਕਰਦੇ ਰਹੀਏ। ਬਾਕੀ ਕਈ ਸਭਾਵਾਂ 'ਚ ਮੈਂ ਦੇਖਿਆ, ਉਹ ਅਗਲੇ ਕਹਿੰਦੇ ਆ ਰਿਜੈਕਟ ਕਰਨ ਨੂੰ ਬਾਹਲੀ ਚੀਜ਼ ਕਰ ਕਰ ਦਿੰਦੇ ਆ, ਯਾਰ ਇਹ ਇੰਨੀਆਂ ਸਭਾਵਾਂ ਕੋਈ ਚਾਲੀ ਆ ਤੇ ਉਹਦੇ ਵਿੱਚ ਚਾਰ ਸੌ ਬੰਦਾ ਤੇ ਇੱਥੇ ਆਏ ਤਾਂ ਪੰਜਾਹ ਬੰਦੇ ਆ। ਇਹ ਗੱਲ ਨਹੀਂ ਸੋਚਣੀ ਚਾਹੀਦੀ। ਜਿਹੜਾ ਬੰਦਾ ਜੋ ਆਇਆ ਹੈ ਉਹ ਇੱਕ ਕਰੀਮ ਹੈ ਆਪਦੇ ਇਲਾਕੇ ਦੀ। ਉਹਦੇ ਵਿੱਚ ਹਰ ਬੰਦੇ ਦੇ ਵਿੱਚ ਵਿਚਾਰ ਜਿਹੜਾ ਪਰਮਾਤਮਾ ਨੇ ਬੜਾ ਅੱਛਾ ਭਰਿਆ ਹੋਇਆ, ਹਰ ਇੱਕ ਦਾ ਵਿਚਾਰ ਅਲੱਗ-ਅਲੱਗ ਹੈ ਔਰ ਸੁਣਨਾ ਜ਼ਰੂਰ ਚਾਹੀਦਾ, ਕਿਉਂਕਿ ਇਸ ਵੇਲੇ ਦੋ ਚੀਜ਼ਾਂ ਨੂੰ ਖਤਰਾ ਹੈ, ਪੰਜਾਬੀ ਨੂੰ ਸਭ ਤੋਂ ਜ਼ਿਆਦਾ ਖਤਰਾ। ਹੁਣ ਪੰਜਾਬੀ ਜਿਹੜੇ ਆ ਐਨ ਆਰ ਆਈ ਜਿਹੜੇ ਬਾਹਰ ਬੈਠੇ, ਉਹਨਾਂ ਨੂੰ ਉਸ ਤੋਂ ਜ਼ਿਆਦਾ ਖਤਰਾ ਹੋ ਗਿਆ। ਉਹਨਾਂ ਦੀਆਂ ਪੰਡਾਂ ਬਣ ਬਣ ਕੇ ਤੇ ਵਾਪਸ ਰਿਪੋਰਟ ਹੋ ਰਹੀਆਂ, ਔਰ ਉਹਦੇ ਲਈ ਸਿੱਖੀ ਨੂੰ ਉਸ ਤੋਂ ਜ਼ਿਆਦਾ ਖਤਰਾ ਹੋ ਗਿਆ। ਮੇਰਾ ਤੁਸੀਂ ਦੇਖੋ, ਇਹ ਕੌਮ ਇੱਕੋ ਇੱਕ ਹੈ ਬਾਬੇ ਨਾਨਕ ਦੇ ਮਿਸ਼ਨ ਨੂੰ ਲੈ ਕੇ ਜਿਹੜੀ ਚੱਲਦੀ ਹੈ, ਔਰ ਆਪਾਂ ਲੰਗਰ ਥਾਂ ਥਾਂ ਲਾਉਣੇ ਆ, ਕਿਤੇ ਲਾਉਣੇ ਆ, ਲੇਕਿਨ ਫਿਰ ਵੀ ਜਿਹੜੀ ਚੀਜ਼ ਹੈ ਇਹਦੇ ਵਿੱਚ ਉਹ ਆ ਜਾਂਦਾ ਗੱਲ, ਜਿਵੇਂ ਮਾਂ ਦੇ ਉੱਤੇ ਕਿਸੇ ਕਵੀ ਨੇ ਚੀਜ਼ ਲਿਖੀ ਹੈ, ये पीर पैगंबर जन्नती है और फिर भी तकदीर की हेटी है, और ये बदकिस्मत वो माँ है जो बच्चों के अपने बाप बेटों की सेज पे लेटी है। ਲੇਕਿਨ ਜਿੰਨੀ ਇਹ ਕੌਮ ਕਰਦੀ ਹੈ ਲੋਕਾਂ ਦਾ ਭਲਾ, ਇਹਦੇ ਉੱਤੇ ਕੋਈ ਕੁਦਰਤੀ ਗੱਲ ਹੈ, ਇਹ ਤਾਂ ਬਾਬੇ ਨਾਨਕ ਨਾਲ ਵੀ ਆਪਣੇ ਹੋਈ ਹੈ, ਪਰ ਆਪਣਾ ਇਹ ਵਿਸ਼ਾ ਨਹੀਂ ਗਾ। ਦੂਜੀ ਚੀਜ਼ ਬੇਨਤੀ ਮੈਂ ਇਹ ਕਰਦਾ ਕਿ ਕਈ ਜਿਹੜੇ ਨਵੇਂ ਲੇਖਕ ਸ਼ੁਰੂ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਕੋਈ ਪਰਪੱਕ ਲੇਖਕ ਹੁੰਦੇ ਆ, ਉਹ ਉਹਨਾਂ ਨੂੰ ਮਤਲਬ ਡਾਊਨਫਾਲ ਕਰਨ ਦੀ ਕੋਸ਼ਿਸ਼ ਕਰਦੇ ਆ, ਇਹ ਤਾਂ ਯਾਰ ਕੁਛ ਨਹੀਂ, ਇਹ ਤਾਂ ਐਵੇਂ ਟੁਕੜੇ ਕੀਤੇ, ਫਲਾਨੀ ਚੀਜ਼ ਹੈ। ਇਹ ਮੇਰੀ ਬੇਨਤੀ ਹੈ ਕਿ ਉਹ ਬਤੌਰ ਉਸਤਾਦ ਬਣ ਕੇ ਉਹਨਾਂ ਬੰਦਿਆਂ ਨੂੰ ਬਾਂਹ ਫੜ ਕੇ ਨਾਲ ਲਿਖਣ ਵਾਸਤੇ ਤੋਰਨ। ਪੰਜਾਬੀ ਦੇ ਤਾਂ ਕੋਈ ਨੇੜੇ ਨਹੀਂ ਜਾਂਦਾ, ਪੰਜਾਬੀ ਦੇ ਨੇੜੇ ਕੋਈ ਨਹੀਂ ਜਾਂਦਾ। ਹੁਣ ਤੁਸੀਂ ਦੇਖੋ, ਤੁਹਾਡੇ 'ਚੋਂ ਬਹੁਤ ਸਾਰੇ ਬੰਦੇ ਐਨ ਆਰ ਆਈ ਹੋਣਗੇ, ਤੁਸੀਂ ਪ੍ਰਵਾਸ ਕਰਦੇ ਹੋ, ਪ੍ਰਵਾਸ ਨੂੰ ਰੋਕੋ। ਹੁਣ ਸਾਡੇ ਫਰੀਦਕੋਟ ਹੈ, ਕਰੋੜਾਂ ਬੰਦੀ ਬੰਦੇ ਆ, ਉਹ ਮਾਂ ਪੁੱਤ ਵੱਡੇ ਬੱਚੇ ਬਾਹਰ ਬੈਠੇ ਗਏ, ਕੋਈ ਉਹਨੂੰ ਸੰਭਾਲਣ ਵਾਲਾ ਨਹੀਂ ਆ। ਉਹ ਦਸ ਹਜ਼ਾਰ ਤੇ ਦੂਜੇ ਭੱਜੇ ਰੱਖ ਲੈਂਦੇ ਵੀ ਇਹ ਦੇਖਭਾਲ ਕਰੂਗਾ। ਇਹ ਦੇਖਭਾਲ ਆ ਕੋਈ? ਅਸੀਂ ਆਪਣਾ ਸਾਰਾ ਖੂਨ ਦੇ ਕੇ ਬੱਚਿਆਂ ਨੂੰ ਪਾਲਦੇ ਆ, ਕਰਦੇ ਆ, ਕਾਹਦੇ ਵਾਸਤੇ ਪਾਲਦੇ ਆ? ਸਾਧੂ ਸੰਤ ਮਹਾਤਮਾ ਵੀ ਇਹੀ ਕਹਿੰਦੇ ਆ, ਅਸੀਂ ਪੁੰਨਦਾਨ ਕਾਹਦੇ ਵਾਸਤੇ ਕਰਦੇ ਆ ਕਿ ਸਾਡਾ ਸਰੀਰ ਜਾਂ ਜਾਨ ਸਾਡੀ ਸੌਖੀ ਨਿਕਲੇ। ਪਰ ਲੇਕਿਨ ਜੇ ਅਸੀਂ ਇਹ ਪੈਸੇ ਦੇ ਵਿੱਚ ਹੀ ਦੌੜ ਦੇ ਵਿੱਚ ਉੱਧਰ ਜਾ ਕੇ ਜੇ ਅਸੀਂ ਆਪ ਦਾ ਜ਼ਮੀਨ ਜਾਇਦਾਦ ਵੇਚ ਕੇ ਉੱਧਰ ਜਾ ਰਹੇ ਹਾਂ, ਤੇ ਜੇ ਅਸੀਂ ਨਹੀਂ ਕਿ ਅਸੀਂ ਮਾਂ ਬਾਪ ਇੱਥੇ ਮਰੀ ਜਾਂਦਾ ਤੇ ਕੋਈ ਬੰਦਾ ਪੁੱਛਦਾ ਨਹੀਂ ਗਾ, ਤੇ ਫਿਰ ਸਾਡਾ ਤਿਰਕਾਰ ਹੈ। ਬਾਕੀ ਚੀਜ਼ ਮੈਂ ਜ਼ਿਆਦਾ ਚਿਰ ਨਹੀਂ ਬੋਲਣਾ ਕਿਉਂਕਿ ਬੁਲਾਰੇ ਬਹੁਤ ਹੈਗੇ, ਮੈਨੂੰ ਕਹਿੰਦਾ ਮੈਂ ਕੋਈ ਲੇਖਕ ਨਹੀਂ ਆ। ਮੈਂ ਇੱਕ ਬੇਨਤੀ ਕਰਦਾ ਵੀ ਇਹ ਇੱਕ ਛੋਟੀ ਜਿਹੀ ਕਿਤਾਬ ਮੈਂ ਲਿਖੀ ਹੈ, ਮੇਰੇ ਕੋਲੇ ਅੱਠ ਨੌ ਕੁ ਕਿਤਾਬਾਂ ਹੀ ਹੈਗੀਆਂ ਵੀ ਜੇ ਰਿਲੀਜ਼ ਕਰਨੀ ਤਾਂ ਠੀਕ ਹੈ, ਨਹੀਂ ਅਦਰਵਾਈਜ਼ ਤਾਂ ਵੈਸੇ ਮੈਂ ਵੰਡ ਕੇ ਤੇ ਚਲਿਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।
ਕਰ ਕਰਾਈ ਦੇ ਬਸ।
ਇਹ ਕਰਵਾ ਦਿਓ ਤਾਂ ਕਿ
ਇੱਕ ਮੈਂ ਬੇਨਤੀ ਕਰਾਂ,
ਕਰਾ ਦਿਓ, ਕਰਾ ਦਿਓ ਜੀ,
ਇੱਕ ਮੈਂ ਬੇਨਤੀ ਕਰਾਂ ਸਾਰੇ ਸਾਥੀਆਂ ਨੂੰ ਕਿ ਜੋ ਪ੍ਰਧਾਨ ਜੀ ਨੇ ਦੋ ਤਿੰਨ ਨੁਕਤੇ ਜਿਹੜੇ ਉਠਾਏ ਸੀ, ਅਕੈਡਮੀ ਦੀਆਂ ਚੋਣਾਂ ਕਿਸ ਢੰਗ ਨਾਲ ਕਰਾਈਆਂ ਜਾਣ, ਕਿਵੇਂ ਲੜੀਆਂ ਜਾਣ, ਕਿਸ ਤਰ੍ਹਾਂ ਵਿਉਂਤਬੰਦੀ ਕੀਤੀ ਜਾਵੇ, ਜਾਂ ਜਿਹੜੀਆਂ ਸਭਾਵਾਂ ਤੋਂ ਸੂਚੀਆਂ ਆਉਣ ਵਾਲੀਆਂ ਰਹਿੰਦੀਆਂ ਨੇ ਉਹਦੇ ਬਾਰੇ ਦੋ ਤਿੰਨ ਨੁਕਤੇ ਸੀ, ਉਹਨਾਂ ਬਾਰੇ ਗੱਲ ਰੱਖੀ ਜਾਵੇ। ਤਰਲੋਚਨ ਮੀਰ ਜੀ ਆ ਗਏ, ਇਹਨਾਂ ਤੋਂ ਬਾਅਦ ਰਕੇਸ਼ ਸ਼ਰਮਾ ਜੀ।
ਹਾਂਜੀ ਸਾਥੀਓ, ਗੱਲ ਇਹ ਹੈਗੀ ਹੈ ਕਿ ਜਿਹਦੇ ਬਾਰੇ ਅਸੀਂ ਇਕੱਠੇ ਹੋ ਰਹੇ ਹਾਂ, ਸਭ ਤੋਂ ਵੱਡੀ ਗੱਲ ਕਿ ਪੰਜਾਬੀ ਭਾਸ਼ਾ ਬਾਰੇ ਜਿਹੜੀ ਗੱਲ ਚੱਲ ਰਹੀ ਹੈ। ਪਿਛਲੀ ਮੀਟਿੰਗ ਦੇ ਵਿੱਚ ਵੀ ਮੈਂ ਕਿਹਾ ਸੀਗਾ ਕਿ ਭਾਸ਼ਾ ਦਾ ਜਿਹੜਾ ਇੱਕ ਮਾਡਲ ਕਾਰਪੋਰੇਟ ਨੇ ਪੂਰੇ ਵਿਸ਼ਵ ਦੇ ਵਿੱਚ ਹੀ ਚਾਹੇ ਉਹ ਹਲੇ ਵੰਡਿਆ ਹੋਇਆ ਹੈ, ਉਹ ਕਈ ਧੁਰਵਾਂ 'ਚ ਹੈ, ਉਹਦੇ 'ਚ ਕਈ ਤਰ੍ਹਾਂ ਦੀਆਂ ਧਿਰਾਂ ਜਿਹੜੀਆਂ ਨੇ ਸ਼ਾਮਲ ਨੇ, ਪਰ ਉਹਨਾਂ ਦਾ ਸਾਰਿਆਂ ਦਾ ਇੱਕੋ ਏਜੰਡਾ ਕਾਰਪੋਰੇਟ ਦਾ ਇਹ ਹੈ ਕਿ ਵਿਸ਼ਵ ਪੱਧਰ ਦੇ ਉੱਤੇ ਇੱਕ ਐਸੀ ਕਮਰਸ਼ੀਅਲ ਜਿਹੜੀ ਲੈਂਗੁਏਜ ਹੈ ਹੋਣੀ ਚਾਹੀਦੀ ਹੈ ਜਿਹਦੇ ਨਾਲ ਉਹਨਾਂ ਦੇ ਆਦਾਨ ਪ੍ਰਦਾਨ ਸੌਖੇ ਹੋ ਸਕਣ, ਤੇ ਉਹਦੀ ਮਾਰ ਕਿਤੇ ਨਾ ਕਿਤੇ ਸਾਡੇ ਤੇ ਪੈਂਦੀ ਹੈ। ਲੁਧਿਆਣਾ ਚੌਂਕ ਹੈ, ਹੀਰੋ ਸਾਈਕਲ ਵਾਲਿਆਂ ਨੇ ਸ਼ਰੇਆਮ ਹੀ ਉੱਥੇ ਲੁਧਿਆਣਾ ਇੰਗਲਿਸ਼ ਲਿਖਿਆ ਹੋਇਆ, ਤੇ ਕੁਝ ਸਭਾਵਾਂ ਨੇ ਉਹਦੇ ਲਈ ਰੌਲਾ ਰੱਪਾ ਵੀ ਪਾਇਆ, ਪਰ ਉਹ ਬਰਕਰਾਰ ਹੈ। ਇਸ ਤਰ੍ਹਾਂ ਦੇ ਲਈ ਅਸੀਂ ਕੀ ਵਿਚਾਰ ਕਰਦੇ ਹਾਂ, ਕੀ ਸੋਚਦੇ ਹਾਂ? ਦੂਸਰੀ ਗੱਲ, ਮੈਂ ਸਾਰੀ ਉਮਰ ਹੀ ਸਕੂਲਾਂ 'ਚ ਪੜ੍ਹਾਇਆ। ਬੇਸ਼ੱਕ ਕਹਿ ਦਿੱਤਾ ਜਾਂਦਾ ਹੈ ਕਿ ਰੀਜਨਲ ਬੋਰਡ ਜਿਹੜਾ ਹੈਗਾ ਉਹ ਰੀਜਨਲ ਲੈਂਗੁਏਜ ਨੂੰ ਪ੍ਰਮੋਟ ਕਰੇਗਾ, ਉਹ ਆਪਣੀ ਭਾਸ਼ਾ ਦੇ ਵਿੱਚ ਆਪਣੇ ਜਿਹੜੇ ਸਬਜੈਕਟ ਨੇ ਉਹਨਾਂ ਦਾ ਕੰਟੈਂਟ ਚੁਣਨ ਦੀ ਜ਼ਿੰਮੇਵਾਰੀ ਰੀਜਨਲ ਬੋਰਡ ਦੀ ਹੈ। ਪਰ ਦੇਖਿਆ ਜਾਂਦਾ ਹੈ ਕਿ ਬੋਰਡ ਦੀਆਂ ਕਲਾਸਾਂ 'ਚ ਤਾਂ ਮਾੜਾ ਮੋਟਾ ਧਿਆਨ ਰੱਖਿਆ ਜਾਂਦਾ ਹੈ, ਨਹੀਂ ਜਿੰਨੀਆਂ ਵੀ ਕਿਤਾਬਾਂ ਨੇ ਉਹ ਸਾਰੀਆਂ ਪ੍ਰਾਈਵੇਟ ਪਬਲਿਸ਼ਰ ਛਾਪ ਰਹੇ ਨੇ, ਉਹਨਾਂ ਦਾ ਕੰਟੈਂਟ ਇੰਨਾ ਮਾੜਾ ਹੈ ਕਿ ਕਿਤੇ ਵੀ ਪੰਜਾਬੀ ਸੱਭਿਆਚਾਰ ਦੀ ਗੱਲ ਨਹੀਂ, ਕਿਤੇ ਸਾਡੇ ਲਾਇਕ ਨਹੀਂ ਹੈਗੇ ਉਹਦੇ 'ਚ, ਔਰ ਜੇ ਕਿਤੇ ਪੇਸ਼ ਵੀ ਕਰੇ ਜਾਂਦੇ ਨੇ ਉਹ ਅਦਨੇ ਜਿਹੇ ਕਰਕੇ ਪੇਸ਼ ਕਰੇ ਜਾਂਦੇ ਨੇ। ਉਹਦੇ 'ਤੇ ਵੀ ਕੋਈ ਕਮੇਟੀ ਇਸ ਤਰ੍ਹਾਂ ਦੀ ਬਣਾਈ ਜਾਵੇ ਜਿਹੜਾ ਇਹਦਾ ਨਿਰੀਖਣ ਕਰ ਸਕੇ ਵੀ ਭਾਈ ਤੁਸੀਂ ਕੀ ਪੜ੍ਹਾ ਰਹੇ ਹੋ, ਉਹਦੇ ਕੋਲ ਅਥਾਰਟੀ ਹੋਵੇ, ਗੌਰਮੈਂਟ ਕੋਲ ਅਥਾਰਟੀ ਲਈ ਜਾਵੇ, ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ। ਸਕੂਲਾਂ ਦੇ ਵਿੱਚ ਪੰਜਾਬੀ ਦਾ ਬੋਲਬਾਲਾ ਜਿਹੜਾ ਨਹੀਂ ਰਿਹਾ ਹੈਗਾ। ਪ੍ਰਾਈਵੇਟ ਸਕੂਲ ਜਿਹੜੇ ਨੇ, ਅਸੀਂ ਬੋਲਣ ਦੀ ਗੱਲ ਕਰਦੇ ਹਾਂ, ਜਿਹੜਾ ਇੱਕ ਸਬਜੈਕਟ ਦੇ ਉੱਤੇ ਪੜ੍ਹਾਇਆ ਜਾ ਰਿਹਾ ਹੈਗਾ ਸਬਜੈਕਟ, ਜਿਹੜੇ ਪੰਜਾਬ 'ਚ C B S E school ਨੇ, ਹੋਰ ਦੂਸਰੇ ਬੋਰਡਾਂ ਨਾਲ ਸੰਬੰਧਿਤ ਸਕੂਲ ਨੇ, ਉਹਨਾਂ 'ਚੋਂ ਭੋਗ ਪਾ ਚੁੱਕੇ ਨੇ ਉਹ।
ਤੇ ਜਿਹੜਾ ਵੀ ਪੜ੍ਹਾਇਆ ਜਾ ਰਿਹਾ ਉਹ ਇੰਨਾ ਹਲਕਾ ਹੈ ਕਿ ਉਹਨੂੰ ਤੁਸੀਂ ਕਿਤਾਬ ਚੁੱਕ ਕੇ ਦੇਖੋ। ਦੂਸਰੀ ਗੱਲ ਕਿ ਜਿੰਨੇ ਵੀ ਅਸੀਂ ਜਿੱਦਣ ਸਾਡਾ ਮਾਤ ਭਾਸ਼ਾ ਦਾ ਦਿਨ ਹੁੰਦਾ ਹੈ, ਜੇਕਰ ਅਸੀਂ ਡਰਮ ਵਜਾਉਣਾ ਹੈ, ਵਜਾਇਆ ਜਾਵੇ, ਤੇ ਮੈਂ ਕਹਿੰਦਾ ਵੀ ਇੱਕ ਇਸ ਤਰ੍ਹਾਂ ਦੀ ਇੱਕ ਨਾਲ ਪਾਲਿਸੀ ਰੱਖ ਲਈ ਜਾਵੇ ਵੀ ਕੋਈ ਛੋਟਾ ਜਿਹਾ ਮੰਗ ਪੱਤਰ ਪੰਜਾਬੀ ਭਾਸ਼ਾ ਪ੍ਰਤੀ ਜੋ ਚੱਲ ਰਿਹਾ ਸਿਲਸਿਲਾ, ਉਸ ਦੇ ਸੰਬੰਧ ਵਿੱਚ ਸੰਬੰਧਿਤ ਆਫੀਸਰ ਨੂੰ, ਜਿਹੜਾ ਜ਼ਿਲ੍ਹੇ ਦਾ ਮਾਲਕ ਹੈ ਜਾਂ ਤਹਿਸੀਲ ਦਾ ਮਾਲਕ ਹੈ, ਉਹਨੂੰ ਦਿੱਤਾ ਜਾਵੇ, ਭਾਈ ਤੂੰ ਕੀ ਕਰ ਰਿਹਾ, ਉਹਦੇ ਬਾਰੇ ਇਹ ਵਿਚਾਰ ਜ਼ਰੂਰ ਹੋਣਾ ਚਾਹੀਦਾ, ਤਾਂ ਜੋ ਸਮੇਂ-ਸਮੇਂ ਸਿਰ ਜਾ ਕੇ ਜੇ ਕੋਈ ਸਾਡੇ ਵਰਗਾ ਸ਼ਿਕਾਇਤ ਕਰਦਾ, ਉਹ ਚੈੱਕ ਕਰਨ ਤਾਂ ਆਵੇ, ਭਾਈ ਸਾਨੂੰ ਇਹਨਾਂ ਨੇ ਮੈਮੋਰੈਂਡਮ ਦਿੱਤਾ ਹੋਇਆ ਹੈਗਾ। ਇਹ ਵੀ ਜ਼ਰੂਰੀ ਹੈ ਨਾਲ, ਕਿਉਂਕਿ ਮੈਂ ਦੇਖਿਆ ਦੁਕਾਨਾਂ ਦੇ ਉੱਤੇ ਬੋਰਡ ਲਾਉਣ, ਭਗਵੰਤ ਮਾਨ ਨੇ ਤਾਂ ਕਿਹਾ ਵੀ ਤੁਸੀਂ ਬੋਰਡ ਪੰਜਾਬੀ ਚ ਲਾਓ, ਪਰ ਕੋਈ ਅਮਲ ਨਹੀਂ ਕਰ ਰਿਹਾ। ਇੱਥੇ ਬਹੁਤ ਸਾਰੀ ਇਸ ਤਰ੍ਹਾਂ ਦੀ ਪ੍ਰਵਿਰਤੀ ਦੇ ਲੋਕ ਬੈਠੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਨਹੀਂ ਚਾਹੁੰਦੇ ਕਿ ਉਹ ਪੰਜਾਬੀ ਬੋਲਣ। ਜੇ ਅਸੀਂ ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਦੀ ਉੱਤਮਤਾਈ ਨਹੀਂ ਦੇਖਦੇ, ਉੱਤਮਤਾਈ ਤਾਂ ਦੇਖਾਂਗੇ ਜੇਕਰ ਅਸੀਂ ਉੱਤਮ ਸਾਹਿਤ ਰਚਾਂਗੇ, ਉਹ ਸਾਡਾ ਅਨੁਵਾਦ ਵੀ ਦੂਸਰੀ ਭਾਸ਼ਾ 'ਚ ਹੋਵੇ। ਅਸੀਂ ਉਹੋ ਜਿਹੇ ਸਾਹਿਤ ਨੂੰ ਪ੍ਰਮੋਟ ਨਾ ਕਰੀਏ ਜਿਹੜਾ ਬੇਹੱਦ ਘਟੀਆ ਹੈਗਾ। ਹਰੇਕ ਹੀ ਕਿਤਾਬ ਲੈ ਕੇ ਆ ਰਿਹਾ ਹੈ। ਐ ਪੰਜਾਬੀ ਮਾਤਾ ਦੀਆਂ ਜਿਹੜੀਆਂ ਝੋਲੀਆਂ ਨੇ ਨਾ, ਉਹ ਪਾੜ ਦੇਣਗੇ ਸਾਰੇ ਭਰ ਭਰ ਕੇ। ਉਸ ਨੂੰ ਰੋਕੋ ਵੀ ਇਸ ਤਰ੍ਹਾਂ ਦਾ ਲਿਟਰੇਚਰ ਨਾ ਛਪੇ ਜਿਹੜਾ ਹਲਕਾ ਹੈ, ਉਸ ਤੋਂ ਕਿਸੇ ਨੇ ਕੁਝ ਨਹੀਂ ਸਿੱਖਣਾ। ਸੋ ਉਹਦਾ ਬਕਾਇਦਾ ਉਸ ਦਾ ਨੋਟਿਸ ਲਿਆ ਜਾਵੇ ਵੀ ਆਹ ਲਿਟਰੇਚਰ ਕਿਉਂ ਛਾਪਿਆ ਜਾ ਰਿਹਾ, ਕੌਣ ਪਬਲਿਸ਼ਰ ਹੈ, ਇਹ ਉਹ ਆਪਦੇ ਪੈਸੇ 'ਚ ਬਣਾ ਰਹੇ ਨੇ। ਅਗਲੀ ਗੱਲ ਚੋਣ ਦੀ ਵੀ ਬੇਸ਼ੱਕ ਅਕੈਡਮੀ 'ਚ ਵੀ ਬਹੁਤ ਸਾਰੇ ਧੜੇਬੰਦੀਆਂ ਹੋ ਚੁੱਕੀਆਂ ਨੇਗੀਆਂ, ਵੀ ਆਪਣੇ ਵੱਲੋਂ ਇਸ ਤਰ੍ਹਾਂ ਦੇ ਨੁਮਾਇੰਦੇ ਹੀ ਚੁਣੇ ਜਾਣ ਜਿਹੜਿਆਂ ਨੂੰ ਦੀ ਗੱਡ ਕੇ ਸਪੋਰਟ ਕਰੀ ਜਾਵੇ, ਕਿਸੇ ਨਾਲ ਭਾਈਚਾਰਕ ਸਾਂਝ ਜਿਹੜੀ ਪਹਿਲਾਂ ਹੁੰਦੀ ਹੈ ਉਹ ਤੋਂ ਕੰਨੀ ਸਰਕਾਈ ਜਾਵੇ। ਉਹਨਾਂ ਨਾਲ ਅਸੀਂ ਤਾਂ ਕਈ ਵਾਰੀ ਸਾਂਝ ਭਿਆਲੀ ਕਰ ਲੈਂਦੇ ਹਾਂ, ਦੂਸਰੇ ਹੋਰ ਪਾਸੇ ਭੁਗਤ ਜਾਂਦੇ ਨੇ। ਇਹੋ ਜਿਹੇ ਬੰਦੇ ਵੀ ਅਕੈਡਮੀ ਦੀ ਚੋਣ 'ਚ ਗਏ ਨੇ ਜਿਹੜੇ ਮਹਾ ਨਿਕੰਮੇ ਨੇ, ਜਿਨ੍ਹਾਂ ਦਾ ਚਰਿੱਤਰ ਹੀ ਨਹੀਂ, ਉੱਥੇ ਬੈਠੇ ਨੇ ਬਣੇ ਉਹ ਮੈਂਬਰ, ਉਹ ਕਿਵੇਂ ਜਿੱਤ ਗਏ? ਇਹ ਇਹਨਾਂ ਚੀਜ਼ਾਂ ਦਾ ਨੋਟਿਸ ਲੈਣਾ ਚਾਹੁੰਦਾ ਵੀ ਤੁਹਾਡੇ ਨਾਲ ਤਾਂ ਸਹਿਮਤੀ ਕਰ ਲਈ, ਅੱਗੇ ਵੋਟ ਕਿਸੇ ਹੋਰ ਨੂੰ ਪੈ ਰਹੀ ਹੈ, ਉਸ ਬੰਦੇ ਨੂੰ ਵੋਟ ਹੀ ਨਹੀਂ ਪੈ ਰਹੀ। ਸੋ ਇਹਨਾਂ ਗੱਲਾਂ ਲਈ ਬਾਕੀ ਜੇ ਕੋਈ ਗਲਤੀ ਹੋ ਗਈ, ਮਾਫ।
ਬਹੁਤ ਠੀਕ ਹੈ ਜੀ, ਗਲਤੀ ਤਾਂ ਕਰੀ ਨਹੀਂ।